ਅੰਮ੍ਰਿਤਪਾਲ ਸਿੰਘ, ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਇਸ ਵਕਤ ਡਿਬਰੂਗੜ੍ਹ ਜੇਲ੍ਹ 'ਚ ਹੈ, ਪਰ ਜੋ ਜਾਣਕਾਰੀ ਮੀਡੀਆ ਦੀਆਂ ਖਬਰਾਂ ਰਾਹੀਂ, ਪੁਲਿਸ ਦੇ ਹਵਾਲੇ ਰਾਹੀਂ ਇਹ ਆਉਣ ਲੱਗੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਂਦਾ ਜਾ ਰਿਹਾ। ਜਦੋਂ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਤਦ ਤੱਕ ਅਧਿਕਾਰਕ ਤੌਰ ਤੇ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਕੋਈ ਅਜਿਹੀ ਜਾਣਕਾਰੀ ਜਨਤਕ ਨਹੀਂ ਕੀਤੀ ਗਈ, ਪਰ ਉਹਦੇ ਬਾਵਜੂਦ ਵੀ ਪੰਜਾਬ ਸਰਕਾਰ ਤੇ ਪੁਲਿਸ ਦੇ ਹਵਾਲੇ ਨਾਲ ਹੀ ਮੀਡੀਆ 'ਚ ਖਬਰਾਂ ਖੂਬ ਚਰਚਾ 'ਚ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਉਣ ਦੇ ਲਈ ਪੰਜਾਬ ਪੁਲਿਸ ਦੀ ਟੀਮ, ਪੰਜਾਬ ਪੁਲਿਸ ਦੀ ਟੁਕੜੀ ਡਿਬਰੂਗੜ੍ਹ ਲਈ ਰਵਾਨਾ ਹੋ ਗਈ। ਪਰ ਹੋ ਸਕਦਾ ਕਿ ਭਲਕੇ ਤੱਕ ਜਾਂ ਆਉਂਦੇ ਇੱਕ ਹੋਰ ਦਿਨ ਤੱਕ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਂਦਾ ਜਾਵੇ। ਵੈਸੇ ਜਿੱਥੋਂ ਤੱਕ NSA ਦਾ ਮਸਲਾ ਹੈ, ਅੰਮ੍ਰਿਤਪਾਲ ਸਿੰਘ ਉੱਤੇ ਇਸ ਸਮੇਂ NSA ਲੱਗਾ ਹੋਇਆ, ਉਹਦੇ ਸਾਥੀਆਂ ਤੇ ਵੀ ਸੀ। ਜਿੱਦਾਂ ਜਿੱਦਾਂ ਉਹਦੀ ਮਿਆਦ ਮੁੱਕਦੀ ਗਈ, ਪੰਜਾਬ ਸਰਕਾਰ NSA ਹਟਾਉਣ ਦਾ ਫੈਸਲਾ ਕਰਦੀ ਗਈ ਤੇ ਉਹ ਤੋਂ ਬਾਅਦ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਉਣ ਦੀ ਪ੍ਰਕਿਰਿਆ ਸ਼ੁਰੂ ਹੋਈ। 9 ਸਾਥੀਆਂ ਨੂੰ, ਅੰਮ੍ਰਿਤਪਾਲ ਸਿੰਘ ਦੇ 9 ਸਾਥੀਆਂ ਨੂੰ ਹੁਣ ਤੱਕ ਪੰਜਾਬ ਲਿਆਂਦਾ ਜਾ ਚੁੱਕਿਆ ਤੇ ਇੱਥੋਂ ਦੇ ਸਥਾਨਕ ਮਾਮਲਿਆਂ ਦੇ ਵਿੱਚ ਉਹਨਾਂ ਦੀ ਸੁਣਵਾਈ ਚੱਲ ਰਹੀ ਹੈ, ਪੇਸ਼ ਕੀਤਾ ਜਾ ਰਿਹਾ, ਤਰੀਕਾਂ ਲਈ ਜਾ ਰਹੀਆਂ, ਜੁਡੀਸ਼ੀਅਲ ਹਿਰਾਸਤ ਭੇਜਿਆ ਜਾ ਰਿਹਾ। ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਮਲੇ 'ਚ ਵੀ ਅਜਨਾਲਾ ਥਾਣੇ ਵਾਲਾ ਮਾਮਲਾ ਖੜਾ ਜੀ। ਸੋ ਇਸ ਲਈ ਇਹ ਮੰਨਿਆ ਜਾ ਰਿਹਾ ਕਿ ਉਸ ਅਜਨਾਲਾ ਥਾਣੇ ਦੇ ਮਾਮਲੇ ਦੀ ਜਿਹੜੀ FIR ਹੈ, ਉਹਦੇ ਤਹਿਤ ਪੰਜਾਬ ਲਿਆ ਕੇ ਅੱਗੇ ਕਾਰਵਾਈ ਚੱਲੇਗੀ। 23 ਅਪ੍ਰੈਲ ਨੂੰ ਕੀ ਪੰਜਾਬ ਸਰਕਾਰ NSA ਹਟਾਉਣ ਜਾ ਰਹੀ ਹੈ? ਇਸੇ ਲਈ ਦੱਸਿਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਲਿਆਉਣ ਲਈ ਅੰਮ੍ਰਿਤਸਰ ਦਿਹਾਤੀ ਪੁਲਿਸ ਡਿਬਰੂਗੜ੍ਹ ਲਈ ਅਸਾਮ ਲਈ ਰਵਾਨਾ ਹੋ ਗਈ। ਹੁਣ ਇਸ ਸਾਰੀ ਪ੍ਰਕਿਰਿਆ 'ਚ ਦੋ ਤਰ੍ਹਾਂ ਦੀਆਂ ਚਰਚਾਵਾਂ ਇੱਕ ਵਾਰ ਫਿਰ ਪੰਜਾਬ 'ਚ ਜ਼ੋਰ ਫੜ ਰਹੀਆਂ। ਇੱਕ ਚਰਚਾ ਇਹ ਕਿ ਅੰਮ੍ਰਿਤਪਾਲ ਸਿੰਘ ਉੱਤੇ NSA ਲਾਇਆ ਕਿਉਂ ਗਿਆ ਤੇ ਜੇ ਲਾਇਆ ਉਹਦੀ ਵਾਰ-ਵਾਰ ਮਿਆਦ ਵਧਾਈ ਕਿਉਂ ਗਈ? ਲੋਕ ਫਤਵੇ ਨਾਲ, ਲੋਕਾਂ ਦੀਆਂ ਵੋਟਾਂ ਨਾਲ ਜਿੱਤੇ ਹੋਏ ਵਿਅਕਤੀ ਨੂੰ ਤੁਸੀਂ ਉਸ ਨੂੰ ਉਸ ਹਲਕੇ ਦੀ ਨੁਮਾਇੰਦਗੀ ਕਰਨ ਦੇ ਲਈ ਸੰਸਦ 'ਚ ਬੋਲਣ ਦਾ ਮੌਕਾ ਤੱਕ ਨਹੀਂ ਦੇ ਰਹੇ, ਉੱਥੇ ਤੱਕ ਜਾਣ ਦਾ ਉਹਦਾ ਸਬੱਬ ਨਹੀਂ ਬਣ ਰਿਹਾ। ਦੂਸਰੀ ਚਰਚਾ ਕਿ ਅੰਮ੍ਰਿਤਪਾਲ ਸਿੰਘ ਜੇਕਰ ਜੇਲ੍ਹ ਤੋਂ ਬਾਹਰ ਆ ਕੇ ਜਨਤਕ ਤੌਰ ਤੇ ਵਿਚਰਦਾ ਫਿਰ ਉਹ ਜਿੱਥੋਂ ਮੁਹਿੰਮ ਛੱਡੀ ਸੀ ਉਹਨਾਂ ਨੇ ਆਪਣੀ ਨਸ਼ੇ ਵਾਲੀ, ਉੱਥੋਂ ਸ਼ੁਰੂ ਕਰਦਾ, ਜਾਂ ਹੁਣ ਉਹ ਰਾਜਨੀਤਿਕ ਤੌਰ ਤੇ ਜਿਹੜੀ ਪਾਰਟੀ ਬਣਾਈ ਹੈ ਉਹਦੇ ਮੰਚ ਤੋਂ ਪੰਜਾਬ ਦੇ ਵਿੱਚ ਇੱਕ ਪੰਥਕ ਪਾਰਟੀ ਦੇ ਹਵਾਲੇ ਨਾਲ ਅਗਾਂਹ ਤੁਰਦਾ। ਸੋ ਇਸ ਦੋਏ ਪਹਿਲੂਆਂ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਆਉਣ ਤੋਂ ਬਾਅਦ ਜੋ ਪ੍ਰਕਿਰਿਆ, ਅੱਜ ਨਹੀਂ ਤਾਂ ਭਲਕੇ ਕਹਿੰਦੇ ਜ਼ਮਾਨਤ ਹੋਏਗੀ, ਤੇ ਜ਼ਮਾਨਤ ਹੋਣ ਤੋਂ ਬਾਅਦ ਫਿਰ ਉਹ ਅਗਲੇ ਵਿਧਾਨ ਸਭਾ ਦੇ, ਆਪਣੇ ਅਗਲੇ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਨਜ਼ਰ ਵੀ ਆ ਸਕਦਾ। ਤੇ ਦੂਸਰੇ ਪਾਸੇ ਰਾਜਨੀਤਿਕ ਤੌਰ ਤੇ ਜੇਕਰ ਉਹਦੀ ਸਰਗਰਮੀ ਵੱਧਦੀ ਹੈ, ਫਿਰ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਇਹ ਜੋੜ ਘਟਾ ਲਾਉਣ 'ਚ ਹੁਣੇ ਜੁਟ ਗਈਆਂ। ਦੂਸਰਾ ਪਹਿਲੂ ਉਹਦਾ ਇਹੀ ਹੈ ਕਿ ਫਿਰ ਇਹ ਜੋੜ ਘਟਾ ਲਾਇਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਜੇ ਸਰਗਰਮ ਹੁੰਦਾ, ਫਿਰ ਇੱਕ ਪੰਥਕ ਵੋਟ ਜਿਹੜੀ ਕਿਸੇ ਸਮੇਂ ਸਿਮਰਨਜੀਤ ਮਾਨ ਨਾਲ ਰਹੀ ਆ ਜਾਂ ਹੋਰ ਖਿਲਰੇ ਹੋਏ ਰੂਪ 'ਚ ਰਹੀ ਆ, ਉਹ ਇਕਜੁੱਟ ਹੋ ਕੇ ਅੰਮ੍ਰਿਤਪਾਲ ਦੇ ਝੰਡੇ ਥੱਲੇ ਆ ਜਾਏਗੀ। ਤੇ ਇਹਦੇ ਨਾਲ ਸ਼੍ਰੋਮਣੀ akali dal ਬਾਦਲ ਧਿਰ ਨੂੰ ਨੁਕਸਾਨ ਹੋਏਗਾ ਜਾਂ ਫਾਇਦਾ ਹੋਏਗਾ, ਇਹ ਵੀ ਨਫਾ ਨੁਕਸਾਨ ਤੋਲਿਆ ਜਾ ਰਿਹਾ। ਤੇ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰਕੇ ਮੁੜ ਕੇ ਸ਼੍ਰੋਮਣੀ akali dal ਨੂੰ ਸੁਰਜੀਤ ਕਰਨ ਦੀ ਪ੍ਰਕਿਰਿਆ ਦੇ ਵਿੱਚ ਹੈ, ਕਿ ਉਸ ਲਈ ਵੀ ਝਟਕਾ ਹੋਏਗਾ। ਅੰਮ੍ਰਿਤਪਾਲ ਸਿੰਘ ਦਾ ਜਨਤਕ ਤੌਰ ਤੇ ਰਾਜਨੀਤਿਕ ਪਾਰਟੀ ਵਜੋਂ, ਆਗੂ ਵਜੋਂ ਵਿਚਰਨਾ ਕੀ ਆਮ ਆਦਮੀ ਪਾਰਟੀ ਲਈ ਫਾਇਦੇਮੰਦ ਹੋਏਗਾ ਜਾਂ ਬੀਜੇਪੀ ਲਈ ਫਾਇਦੇਮੰਦ ਹੋਏਗਾ, ਇਹ ਵੀ ਮੰਥਨ ਦਾ ਵਿਸ਼ਾ ਖੜਾ ਹੋਊਗਾ। ਸੋ ਕਈ ਤਰ੍ਹਾਂ ਦੇ ਸਵਾਲ ਅੰਮ੍ਰਿਤਪਾਲ ਸਿੰਘ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਚਰਚਾ 'ਚ ਨੇ। ਤੇ ਦੇਖਦੇ ਹਾਂ ਜੀ, ਜੇ ਪੁਲਿਸ ਦੀ ਟੁਕੜੀ ਲੈਣ ਗਈ ਹੈ ਤਾਂ ਫਿਰ 23 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਕੀ ਇਹ ਸੁਨੇਹਾ ਆ ਜਾਂਦਾ ਕਿ ਭਾਈ ਐਨਐਸਏ ਹਟ ਗਿਆ, ਇਸ ਲਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਪੁਲਿਸ ਦੇ ਹਵਾਲੇ ਸੌਂਪ ਦਿੱਤਾ ਗਿਆ ਤੇ ਉਹ ਪੰਜਾਬ ਆ ਰਹੇ ਨੇ। ਸੋ ਜਦੋਂ ਪਹਿਲਿਆਂ ਨੂੰ ਲਿਆਉਣ ਦੀ ਪ੍ਰਕਿਰਿਆ ਸ਼ੁਰੂ ਹੋਈ ਸੀ ਤਦ ਵੀ ਅਸੀਂ ਇਹ ਬਾਤ ਪਾਈ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਇਸ ਪ੍ਰਕਿਰਿਆ ਤੱਕ ਅੰਮ੍ਰਿਤਪਾਲ ਨੇ ਵੀ ਆਉਣਾ ਤੇ ਪੰਜਾਬ ਆਉਣ ਤੋਂ ਬਾਅਦ ਜ਼ਮਾਨਤ ਮਿਲਣਾ ਵੀ ਤੈਅ ਹੈ। ਫਿਰ ਉਸ ਤੋਂ ਬਾਅਦ ਉਹਨਾਂ ਦੀਆਂ ਸਰਗਰਮੀਆਂ ਦਾ ਰਾਹ ਕੀ ਹੋਏਗਾ, ਇਹ ਦੇਖਣਾ। ਚਲੋ ਜੀ, ਆਪਾਂ ਅਗਾਂਹ ਵਧੀਏ। ਸਿਮਰਨਜੀਤ ਸਿੰਘ ਮਾਨ ਦਾ ਜ਼ਿਕਰ ਆਪਾਂ ਕਰ ਰਹੇ ਸੀ ਅੰਮ੍ਰਿਤਪਾਲ ਸਿੰਘ ਦੇ ਖਬਰ ਦੇ ਹਵਾਲੇ ਨਾਲ। ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ akali dal ਅੰਮ੍ਰਿਤਸਰ ਦੇ ਮੁਖੀ, ਭਾਰਤ ਦੇ ਸਾਬਕਾ ਸੰਸਦ ਮੈਂਬਰ, ਜਿਮਨੀ ਚੋਣ 'ਚ ਵੀ ਜਿੱਤੇ, ਉਹ ਤੋਂ ਪਹਿਲਾਂ ਵੀ ਜਿੱਤੇ। ਇਸ ਮੌਕੇ ਸਿਮਰਨਜੀਤ ਮਾਨ ਹੋਰਾਂ ਦਾ ਦਲ ਬੇਸ਼ੱਕ ਇੱਕ ਦਾਇਰੇ 'ਚ ਵਿਚਰਦਾ, ਇੱਕ ਸੀਮਤ ਫਿਜ਼ਾ 'ਚ ਵਿਚਰਦਾ, ਪਰ ਚਰਚਾ 'ਚ ਰਹਿਣ ਦੀ ਆਦਤ ਵੀ ਹੈ ਤੇ ਮੁੱਦਿਆਂ ਨੂੰ ਆਪਣੇ ਹੀ ਢੰਗ ਨਾਲ ਕਹਿਣ ਦਾ ਉਹਨਾਂ ਦਾ ਸਲੀਕਾ ਕਈ ਵਾਰ ਗੱਲ ਹਾਸੇ 'ਚ ਲੈ ਜਾਂਦਾ, ਕਈ ਵਾਰ ਗੱਲ ਬਹੁਤ ਗੰਭੀਰਤਾ ਤੱਕ ਜਾਂਦੀ। ਉਹ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਹੁਣ ਅਟਾਰੀ ਵਾਹਗਾ ਬਾਰਡਰ ਦਾ ਰੁਖ ਕੀਤਾ। ਲੰਘੇ ਕੱਲ੍ਹ ਸ਼ਾਮ ਸਿਮਰਨਜੀਤ ਮਾਨ ਤੇ ਉਹਨਾਂ ਦੇ ਪਾਰਟੀ ਦੇ ਕੁਝ ਵਰਕਰ, ਕੁਝ ਸਾਥੀ, ਕੁਝ ਸਮਰਥਕ ਅਟਾਰੀ ਵਾਹਗਾ ਬਾਰਡਰ ਤੇ ਪਹੁੰਚੇ ਕਿ ਅਸੀਂ ਵਾਹਗਾ ਬਾਰਡਰ ਖੋਲ੍ਹਣਾ ਜੀ, ਇਸ ਦਾ ਲਾਂਘਾ ਖੋਲ੍ਹਣਾ, ਪੰਜਾਬ ਨੂੰ ਬਹੁਤ ਨੁਕਸਾਨ ਹੋ ਰਿਹਾ, ਇਹ ਲਾਂਘਾ ਖੁੱਲ੍ਹਣਾ ਚਾਹੀਦਾ।
ਇਹ ਸਰਕਾਰ ਨੂੰ ਵੀ ਪਤਾ ਹੈ, ਇਹ ਪੁਲਿਸ ਤੰਤਰ ਨੂੰ ਵੀ ਪਤਾ ਹੈ, ਉੱਥੇ ਤਾਇਨਾਤ BSF ਨੂੰ ਵੀ ਪਤਾ ਹੈ ਤੇ ਖੁਦ ਸਿਮਰਨਜੀਤ ਸਿੰਘ ਮਾਨ ਨੂੰ ਵੀ ਪਤਾ ਹੈ ਕਿ ਮੇਰੇ ਜਾਂਦੇ ਹੀ ਗੇਟ ਨੂੰ ਹੱਥ ਪਾਉਣ ਨਾਲ ਤਾਂ ਗੇਟ ਖੁੱਲ੍ਹਣ ਨਹੀਂ ਲੱਗਿਆ, ਵਪਾਰ ਸ਼ੁਰੂ ਨਹੀਂ ਹੋਣ ਲੱਗਿਆ। ਪਰ ਅੰਮ੍ਰਿਤਪਾਲ ਸਿੰਘ, ਜਿਸ ਤਰ੍ਹਾਂ ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਤੇ ਆ ਕੇ ਉਹਨਾਂ ਦੀਆਂ ਸਰਗਰਮੀਆਂ ਵਧਣਗੀਆਂ, ਉਹ ਤੋਂ ਪਹਿਲਾਂ ਕੀ ਸਿਮਰਨਜੀਤ ਮਾਨ ਸਿਆਸਤ 'ਚ ਸਰਗਰਮ ਹੋਣਾ ਚਾਹੁੰਦੇ ਨੇ ਜਾਂ ਸਿਮਰਨਜੀਤ ਸਿੰਘ ਮਾਨ ਨੇ ਇਸ ਮੁੱਦੇ ਨੂੰ ਸਹੀ ਸਮੇਂ ਚੁੱਕਿਆ? ਇਹ ਪੰਜਾਬ ਦੀ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ, ਬਲਕਿ ਭਾਰਤ ਤੇ ਪਾਕਿਸਤਾਨ ਦੀ ਲਾਈਫ ਲਾਈਨ ਹੈ ਗੇਟ, ਜਿਨ੍ਹਾਂ ਨੂੰ ਤਾਲੇ ਲਾਏ ਹੋਏ ਨੇ। ਜੇ ਗੇਟ ਖੁੱਲ੍ਹਦੇ ਨੇ ਤਾਂ ਪੰਜਾਬ ਦੀਆਂ ਫਸਲਾਂ, ਪੰਜਾਬ ਦਾ ਵਪਾਰੀ ਵੀ, ਪੰਜਾਬ ਦਾ ਕਿਸਾਨ ਵੀ, ਪੰਜਾਬ ਦਾ ਅਨਾਜ ਵੀ, ਪੰਜਾਬ ਦੀਆਂ ਤਿਆਰ ਹੋਈਆਂ ਵਸਤਾਂ ਵੀ, ਉਹਨਾਂ ਲਈ ਇੱਕ ਬਾਜ਼ਾਰ ਦਾ ਰਾਹ ਖੁੱਲ੍ਹਦਾ, ਇੱਕ ਮਾਰਕੀਟ ਦਾ ਰਾਹ ਖੁੱਲ੍ਹਦਾ। ਤੇ ਉਧਰ ਜਿਨ੍ਹਾਂ ਨੂੰ ਚੀਜ਼ਾਂ ਦੁੱਗਣੇ ਚੌਗਣੇ ਭਾਅ 'ਚ ਪੈਂਦੀਆਂ ਨੇ, ਕਿਉਂਕਿ ਮਤਲਬ ਕਿ ਬੰਬਈ ਬੰਦਰਗਾਹ ਰਾਹੀਂ ਜਾਂ ਗੁਜਰਾਤ ਵਾਲੀ ਬੰਦਰਗਾਹ ਰਾਹੀਂ ਜਿਹੜਾ ਮਾਲ ਆਉਂਦਾ ਜਾਂਦਾ, ਉਹਦੇ ਨਾਲ ਬਹੁਤ ਮਹਿੰਗਾ ਪੈਂਦਾ, ਭਾੜਾ ਬਹੁਤ ਪੈਂਦਾ, ਸਮਾਂ ਜਿੰਨਾ ਲੱਗਦਾ ਓਨੇ ਦਾ ਕਿਰਾਇਆ, ਚੀਜ਼ ਪਹੁੰਚਣ ਦਾ ਕਿਰਾਇਆ ਤੇ ਉਹ ਚੀਜ਼ ਦੇ ਮੁੱਲ ਨਾਲੋਂ 4 ਗੁਣਾ ਵੱਧ ਭਾਅ ਭਾੜੇ ਦਾ ਪੈ ਜਾਂਦਾ। ਤੇ ਇਸ ਲਈ ਦੋਵਾਂ ਮੁਲਕਾਂ ਲਈ ਕੀ ਅਟਾਰੀ ਵਾਹਗਾ ਬਾਰਡਰ ਖੁੱਲ੍ਹਣਾ ਸਹਾਈ ਹੈ? ਹੁਣ ਇੱਥੇ ਹੀ ਸਵਾਲ ਪੈਦਾ ਹੁੰਦਾ ਕਿ ਜੀ ਜਦੇ ਇਹ ਬਿਆਨੀ ਆ ਜਾਣੀ ਸ਼ੁਰੂ ਹੋ ਜਾਣੀ ਹੈ ਕਿ ਜੇ ਇਹ ਬਾਰਡਰ ਖੁੱਲ੍ਹਦਾ ਜੀ, ਇਹ ਤਾਂ ਜੀ ਖਤਰੇ ਦਾ ਰਾਹ ਖੋਲ੍ਹਦੇ ਹਾਂ ਅਸੀਂ, ਫਿਰ ਤਾਂ ਚਿੱਟਾ ਆਊਗਾ ਜੀ ਇਹਦੇ ਰਾਹੀਂ, ਨਸ਼ਾ ਆਊਗਾ ਜੀ, ਹਥਿਆਰ ਆਇਆ ਕਰਨਗੇ ਜੀ, ਹੈਂ, ਗੱਡੀਆਂ ਚੈੱਕ ਕਰਨ ਵਾਲੇ ਜੇ ਸਕੈਨਰ ਨਹੀਂ ਉਵੇਂ ਲੱਗੇ ਜੀ, ਜੇ ਪ੍ਰਬੰਧ ਨਹੀਂ। ਇਹ ਸਵਾਲ ਵਾਜਬ ਹੋ ਸਕਦਾ ਤੁਹਾਡਾ, ਪਰ ਸਵਾਲ ਮੇਰਾ ਵੀ ਹੈ ਕਿ ਜੇਕਰ ਪਾਕਿਸਤਾਨ ਨਾਲ ਵਪਾਰ ਖੁੱਲ੍ਹਣ ਨਾਲ, ਕਾਰੋਬਾਰ ਖੁੱਲ੍ਹਣ ਨਾਲ, ਇਹ ਅਟਾਰੀ ਵਾਹਗਾ ਬਾਰਡਰ ਖੁੱਲ੍ਹਣ ਨਾਲ ਖਤਰਾ ਵੱਧਦਾ ਹੈ, ਦਹਿਸ਼ਤ ਵੱਧਦੀ ਹੈ, ਤਾਂ ਫਿਰ ਪੂਰੀ ਤਰ੍ਹਾਂ ਤੇ ਇਸ ਵਪਾਰ ਨੂੰ ਬੰਦ ਕਿਉਂ ਨਹੀਂ ਕਰਦੇ? ਫਿਰ ਮੁੰਬਈ ਬੰਦਰਗਾਹ ਰਾਹੀਂ ਕਿਉਂ ਚੱਲਦਾ? ਫਿਰ ਗੁਜਰਾਤ ਦੀ ਮੁੰਦਰਾ ਪੋਰਟ ਰਾਹੀਂ ਕਿਉਂ ਦੁਨੀਆ ਦੀ ਸਭ ਤੋਂ ਵੱਡੀ ਖੇਪ ਫੜੀ ਜਾਂਦੀ ਹੈ? ਉੱਥੋਂ ਕਿਉਂ ਕਾਰੋਬਾਰ ਚੱਲਦਾ? ਜੇ ਤੁਸੀਂ ਕਹਿੰਦੇ ਹੋ ਕਿ ਗਵਾਂਢੀ ਨਾਲ ਵਰਤਣਾ ਨਹੀਂ ਅਸੀਂ, ਜੇ ਖੇਡਣ ਆਉਂਗੇ ਪਿੱਚ ਪੱਟ ਦਿਆਂਗੇ, ਪ੍ਰਧਾਨ ਮੰਤਰੀ ਦਾ ਜੀ ਕਰੇ ਉਹ ਕੇਕ ਕੱਟਣ ਚਲਾ ਜਾਵੇ ਨਵਾਜ਼ ਸ਼ਰੀਫ ਦਾ, ਪਰ ਜੇ ਖਿਡਾਰੀ ਮਿਲ ਕੇ ਖੇਡਣਾ ਚਾਹਣ ਤਾਂ ਉਹਦੇ ਲਈ ਅਸੀਂ ਪਿੱਚ ਪੱਟ ਦਿੰਦੇ ਹਾਂ। ਤੇ ਜੇ ਰਿਸ਼ਤਾ ਨਹੀਂ ਰੱਖਣਾ, ਫਿਰ ਉਹ ਰਿਸ਼ਤੇ ਲਈ ਇਕੱਲਾ ਵਾਹਗਾ ਬਾਰਡਰ ਹੀ ਕਿਉਂ ਬੰਦ ਹੈ? ਫਿਰ ਸਾਰੇ ਬਾਰਡਰ ਬੰਦ ਕਰੋ ਨਾ। ਬਾਕੀ ਬਾਰਡਰਾਂ ਤੋਂ ਵਪਾਰ ਕਿਉਂ ਚੱਲਦਾ? ਬਾਕੀ ਥਾਵਾਂ ਤੋਂ ਕਾਰੋਬਾਰ ਕਿਉਂ ਚੱਲਦਾ? ਇਹ ਸਵਾਲ ਵੱਡਾ।
ਹੁਣ ਇਹ ਸਭ ਦੇ ਸਵਾਲ ਦੇ ਵਿੱਚ ਸਿਮਰਨਜੀਤ ਮਾਨ ਹੋਰਾਂ ਨੇ ਇਸ ਤਰ੍ਹਾਂ ਦੀ ਗਤੀਵਿਧੀ ਕਰਕੇ ਇਸ ਮੁੱਦੇ ਨੂੰ ਇੱਕ ਵਾਰ ਚਰਚਾ 'ਚ ਲਿਆ। ਹੋ ਸਕਦਾ ਇਹਦੇ ਤੇ ਹੁਣ ਸੈਮੀਨਾਰ ਸ਼ੁਰੂ ਹੋ ਜਾਣ, ਹੋ ਸਕਦਾ ਇਹਦੇ ਤੇ ਬਹਿਸ ਸ਼ੁਰੂ ਹੋ ਜਾਵੇ, ਹੋ ਸਕਦਾ ਸਾਡੇ ਮੈਂਬਰ ਪਾਰਲੀਮੈਂਟ ਬੋਲਣ। ਸਮੇਂ-ਸਮੇਂ ਲੀਡਰਾਂ ਦੀ ਬਿਆਨੀ 'ਚ ਤਾਂ ਆਉਂਦਾ ਰਹਿੰਦਾ, ਪਰ ਇੱਕ ਮਾਹੌਲ ਤੇ ਕੀ ਇਸ ਮਾਹੌਲ ਦਾ ਫਾਇਦਾ ਹੀ ਆਉਣ ਵਾਲੇ 5-4 ਸਾਲਾਂ 'ਚ ਫਿਰ ਕਾਰਪੋਰੇਟ ਘਰਾਣਿਆਂ ਨੇ ਚੁੱਕਣਾ? ਕਿਉਂਕਿ ਇਹ ਚਿਰਾਂ ਤੋਂ ਤੁਰੀ ਆਉਂਦੀ ਮੰਗ ਅੱਜ ਉਸ ਸਥਿਤੀ 'ਚ ਪਹੁੰਚ ਗਈ ਹੈ ਕਿ ਜਦੋਂ ਪੰਜਾਬ ਦੀਆਂ ਜ਼ਮੀਨਾਂ, ਲੱਖਾਂ ਵਾਲੀਆਂ ਜ਼ਮੀਨਾਂ ਵੀ ਕਰੋੜਾਂ ਦੇ ਭਾਅ ਦਿਖਾ ਕੇ ਇੱਕ ਮਾਫੀਆ ਰਾਜ ਦੇ ਵਿੱਚੋਂ ਬੰਦਿਆਂ ਨੂੰ ਲਾਲਚ ਕੇ ਚੱਕ ਵੀ ਤੇਰਾ ਤਾਂ ਇੱਕ ਕਿੱਲਾ ਹੀ 2 ਕਰੋੜ ਦਾ, 3 ਕਰੋੜ ਦਾ, 5 ਕਰੋੜ ਦਾ, ਤੇ ਉਹ ਤੋਂ ਬਾਅਦ ਤੁਸੀਂ ਤਾਂ ਹੋਰ ਕਿਤੇ ਜ਼ਮੀਨ ਲੈ ਲਿਓ। ਜਿੰਨੇ ਨੈਸ਼ਨਲ ਹਾਈਵੇ ਬਣ ਰਹੇ ਨੇ ਹੁਣ ਆ ਭਾਰਤਮਾਲਾ ਪ੍ਰੋਜੈਕਟ, ਉਸ ਪ੍ਰੋਜੈਕਟ ਦੇ ਰੋਡ ਦੇ ਉੱਤੇ ਜਿੱਥੋਂ ਐਗਜ਼ਿਟ ਜਾਂ ਐਂਟਰੀ ਹੋਣੀ ਹੈ ਜਾਂ ਉਹਦੇ ਨਾਲ ਨਾਲ ਜਿੰਨੇ ਖੇਤ ਜ਼ਮੀਨ ਨੇ, ਕਹਿੰਦੇ ਜੀ ਬਾਹਰਲੇ ਖੇਤ ਖਰੀਦ ਰਹੇ ਨੇ ਔਰ ਵੱਡੀ ਤਾਦਾਦ 'ਚ ਖਰੀਦ ਰਹੇ ਨੇ, ਖਰੀਦੋ ਫਰੋਖਤ ਹੋ ਰਹੀ ਹੈ। ਮੈਂ ਨਹੀਂ ਕਹਿੰਦਾ ਕਿ ਸਾਰਾ ਪੰਜਾਬ ਦੀ ਜ਼ਮੀਨ ਵਿਕ ਚੱਲੀ, ਪਰ ਹੌਲੀ ਹੌਲੀ ਇਹ ਹੁੰਦਾ ਜਾ ਰਿਹਾ। ਤੇ ਭਾਰਤਮਾਲਾ ਪ੍ਰੋਜੈਕਟ ਕੰਪਲੀਟ ਹੋ ਗਿਆ, ਜਿੱਥੋਂ ਮਰਜ਼ੀ ਮਾਲ ਚੱਲੇ, ਘੰਟਿਆਂ ਬੱਧੀ ਅਟਾਰੀ ਵਾਹਗਾ ਬਾਰਡਰ ਰਾਹੀਂ ਵੀ ਪਹੁੰਚੂਗਾ ਤੇ ਅਟਾਰੀ ਵਾਹਗਾ ਬਾਰਡਰ ਤੋਂ ਉਹਨਾਂ ਟਿਕਾਣਿਆਂ ਤੱਕ ਵੀ ਪਹੁੰਚੂਗਾ ਤੇ ਪੰਜਾਬ ਚੋਂ ਅਨਾਜ ਲਿਜਾਣ ਲਈ, ਪੰਜਾਬ ਚੋਂ ਖੇਡਾਂ ਦਾ ਸਮਾਨ, ਹੋਜਰੀ ਦਾ ਸਮਾਨ ਲਿਜਾਣ ਲਈ, ਕਿਤੋਂ ਵੀ ਜਿੱਥੋਂ ਵੀ ਜਿਹੋ ਜਿਹਾ ਵੀ ਕੁਛ ਸਾਡੇ ਚੱਲਦਾ, ਚਾਹੇ ਅੰਮ੍ਰਿਤਸਰ ਦੀ ਇੰਡਸਟਰੀ ਹੈ, ਚਾਹੇ ਲੁਧਿਆਣੇ ਦੀ ਹੈ, ਚਾਹੇ ਜਲੰਧਰ ਦੀ ਹੈ, ਉੱਥੋਂ ਫਿਰ ਸਮਾਨ ਵੀ ਜਾਊਗਾ। ਪਰ ਉਸ ਸਮੇਂ ਤੱਕ ਕੰਟਰੋਲ ਕਿਹਦਾ ਹੋਏਗਾ ਇਸ ਸਾਰੇ ਕਾਰੋਬਾਰੀ? ਠੀਕ ਹੈ, ਇੱਕਾ ਦੁੱਕਾ ਪ੍ਰੋਜੈਕਟ ਸਾਡੇ ਛੋਟਿਆਂ ਨੂੰ ਵੀ ਮਿਲਣਗੇ, ਹੋ ਸਕਦਾ ਕਿਸਾਨਾਂ ਨੂੰ ਮਿਲਣਗੇ, ਪਰ ਜੇਕਰ ਸਾਡੇ ਖੇਤਾਂ ਤੇ ਕਬਜ਼ਾ ਹੀ ਕਾਰਪੋਰੇਟ ਘਰਾਣਿਆਂ ਦਾ ਹੋਇਆ, ਤਿੰਨ ਖੇਤੀ ਕਾਨੂੰਨ ਦੇ ਵਿੱਚੋਂ ਵੀ ਜਿਹੜੀ ਮੁਸਕ ਮਾਰਦੀ ਸੀ, ਹੁਣ ਭਾਰਤਮਾਲਾ ਵਾਲੇ ਪ੍ਰੋਜੈਕਟ ਚੋਂ ਵੀ ਕੀ ਮੁਸਕ ਮਾਰਦੀ ਹੈ? ਕਿ ਇਸ ਤਰ੍ਹਾਂ ਦੀ ਬੁਣਤ ਬੁਣੀ ਜਾ ਰਹੀ ਹੈ ਕਿ ਉਸ ਸਮੇਂ ਤੱਕ ਇਹ ਖੇਤ ਉਹਨਾਂ ਦੇ ਕੰਟਰੋਲ 'ਚ ਹੋਣਗੇ ਤੇ ਫਿਰ ਮਾਲ ਕਿਹਦਾ ਜਾਊ? ਫਿਰ ਫਾਇਦਾ ਪੰਜਾਬ ਦੇ ਕਿਸਾਨ ਨੂੰ ਹੋਊਗਾ ਜਾਂ ਪੰਜਾਬ ਦੀ ਸਰਕਾਰ ਨੂੰ ਹੋਊਗਾ ਜਾਂ ਫਿਰ ਕਾਰਪੋਰੇਟ ਘਰਾਣਿਆਂ ਦੀ ਜੇਬਾਂ 'ਚ ਜਾਊਗਾ? ਇਹ ਸਵਾਲ। ਸੋ ਇਹ ਰਾਹ ਖੁੱਲ੍ਹਣਾ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਪਰ ਜਿਸ ਦਿਨ ਤੱਕ ਖੁੱਲ੍ਹੇਗਾ ਉਸ ਦਿਨ ਤੱਕ ਸਾਡੇ ਹੱਥ ਕੀ ਹੋਏਗਾ, ਇਹ ਵੀ ਸੋਚਣ ਦੇ ਵਿਸ਼ਾ। ਚਲੋ, ਉੱਥੇ ਹੀ ਇੱਕ ਵਿਸ਼ਾ ਰਾਜਾ ਵੜਿੰਗ ਛੂਹ ਰਹੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ, ਪੰਜਾਬ ਕਾਂਗਰਸ ਦੇ ਪ੍ਰਧਾਨ, ਕਹਿੰਦੇ ਵੀ ਅੱਜ ਲੋੜ ਹੈ ਅਫੀਮ ਦੀ ਖੇਤੀ ਸ਼ੁਰੂ ਹੋਣ ਦੀ। ਇਹ ਮੰਗ ਕਈ ਧਿਰਾਂ ਵੱਲੋਂ ਆਪਣੇ ਸੈਮੀਨਾਰਾਂ ਚੁੱਕੀ ਜਾਂਦੀ ਹੈ। ਇਸ ਮੰਗ ਨੂੰ ਕਈ ਰਾਜਨੀਤਿਕ ਲੀਡਰ ਛੂੰਹਦੇ ਨੇ। ਧਰਮਵੀਰ ਗਾਂਧੀ ਇਸ ਮਸਲੇ ਤੇ ਲੰਬੇ ਸਮੇਂ ਤੋਂ ਤੁਰੇ ਆ ਰਹੇ ਨੇ ਗੱਲ ਕਰਦੇ।
ਹੋਰ ਕਈ ਪੜਾਅ ਨੇ ਇਸ ਪੱਖ ਦੇ, ਪਰ ਸਵਾਲ ਇਹ ਹੈ ਕਿ ਕਾਂਗਰਸ ਇਸ ਸਮੇਂ ਇਹ ਮੁੱਦੇ ਨੂੰ ਜੇ ਛੂਹ ਰਹੀ, ਉਹਨਾਂ ਦਾ ਪ੍ਰਧਾਨ ਜੇ ਇਸ ਸਮੇਂ ਛੂਹ ਰਿਹਾ, ਕੀ ਇਸ ਨੂੰ ਚੋਣ ਮੁੱਦੇ ਵਜੋਂ ਵੀ ਦੇਖਿਆ ਜਾ ਰਿਹਾ ਜਾਂ ਸੱਚਮੁੱਚ ਪੰਜਾਬ ਦੀ ਜਵਾਨੀ ਦਾ ਫਿਕਰ ਹੈ? ਇਹ ਗੱਲਾਂ, ਅਜਿਹੀਆਂ ਗੱਲਾਂ ਸੱਤਾਧਾਰੀ ਧਿਰ ਦੇ ਵਿੱਚ ਵੀ ਤੁਰੀਆਂ ਫਿਰਦੀਆਂ ਰਹੀਆਂ ਤੇ ਹੁਣ ਵਿਰੋਧੀ ਧਿਰ ਵੀ ਇਸ ਦੀ ਗੱਲ ਕਰਨ ਲੱਗੀ। ਅਫੀਮ ਕੀ ਚਿੱਟੇ ਦਾ ਬਦਲ ਹੈ? ਕੀ ਸਿੰਥੈਟਿਕ ਨਸ਼ਾ ਡਰੱਗ ਦਾ ਇਹ ਬਦਲ ਬਣ ਸਕਦੇ ਨੇ? ਕੀ ਇਸ ਬਦਲ ਤੋਂ ਛੁਟਕਾਰੇ ਲਈ ਫਿਰ ਕੁਝ ਹੋਰ ਲੱਭਣਾ ਪੈਣਾ? ਕੀ ਅਫੀਮ ਖਾਣਾ ਚੰਗੀ ਗੱਲ ਹੈ? ਕੀ ਦਾਰੂ ਪੀਣਾ ਚੰਗੀ ਗੱਲ ਹੈ? ਕੀ ਕਿਸੇ ਤਰ੍ਹਾਂ ਦਾ ਨਸ਼ਾ ਕਰਨਾ ਕੋਈ ਚੰਗੀ ਗੱਲ ਹੈ? ਗੋਲੀਆਂ ਕੈਪਸੂਲ ਜੇ ਮਾੜੇ ਨੇ, ਚਿੱਟਾ ਜੇ ਮਾੜਾ ਹੈ, ਤਾਂ ਕੀ ਇਹ ਜਿਹੜੇ ਰਵਾਇਤੀ ਨਸ਼ੇ ਤੁਰੇ ਆਉਂਦੇ ਨੇ ਉਹ ਚੰਗੇ ਨੇ? ਇਹਦੇ ਉੱਤੇ ਬਹਿਸ ਹੋਣੀ ਚਾਹੀਦੀ। ਨਾ ਮੈਂ ਐਕਸਪਰਟ ਹਾਂ, ਨਾ ਮੇਰੀ ਰਾਏ ਨਾਲ ਇਹ ਕੰਮ ਹੋਣਾ। ਸਵਾਲ ਇਹ ਹੈ ਕਿ ਜੇ ਪੰਜਾਬ ਦੀਆਂ ਸੁਹਿਰਦ ਧਿਰਾਂ, ਜਿਨ੍ਹਾਂ 'ਚ ਮੈਂਬਰ ਪਾਰਲੀਮੈਂਟ ਵੀ ਹੈ ਧਰਮਵੀਰ ਗਾਂਧੀ ਵੀ ਹੈ ਤੇ ਰਾਜਾ ਵੜਿੰਗ ਐਮਐਲਏ ਵੀ ਰਿਹਾ, ਪੰਜਾਬ ਸਰਕਾਰ 'ਚ ਮੰਤਰੀ ਵੀ ਰਿਹਾ, ਹੁਣ ਫਿਰ ਮੈਂਬਰ ਪਾਰਲੀਮੈਂਟ ਹੈ, ਉਹ ਗੱਲਾਂ ਕਰਦੇ ਨੇ। ਪੰਜਾਬ ਦੇ ਕੁਝ ਸੂਝਵਾਨ ਲੋਕ, ਬੁੱਧੀਜੀਵੀ ਵਰਗ ਦੇ ਨੁਮਾਇੰਦੇ ਇਸ ਦੇ ਹੱਕ 'ਚ ਬੋਲਦੇ ਨੇ, ਕੁਝ ਧਿਰਾਂ ਵਿਰੋਧ ਕਰਦੀਆਂ ਨੇ ਕਿ ਨਹੀਂ, ਇਹ ਕੋਈ ਵਾਜਬ ਤਰੀਕਾ ਨਹੀਂਗਾ ਕਿ ਇੱਕ ਖੂਹ ਚੋਂ ਨਿਕਲ ਕੇ ਦੂਈ ਖਾਈ 'ਚ ਡਿੱਗ ਜਾਓ। ਇਹ ਜਿਹੜੇ ਮੰਥਨ ਦੇ ਵਿਸ਼ੇ ਨੇ, ਇਹਨਾਂ ਤੇ ਚਰਚਾ ਹੋਣੀ ਚਾਹੀਦੀ। ਕਰੇ ਚਰਚਾ, ਕੇਂਦਰ ਸਰਕਾਰ ਕਰ ਲਵੇ। ਫੈਸਲਾ ਜੇ ਲੈਣਾ ਹੈ ਕਿ ਬਈ ਪੰਜਾਬ ਦੀ ਜੇ ਅਫੀਮ ਦੀ ਖੇਤੀ ਕਰਾਉਣੀ ਹੈ ਤਾਂ ਉਹਦਾ ਦਾਇਰਾ ਕੀ ਹੋਊਗਾ, ਕ੍ਰਾਈਟੀਰੀਆ ਕੋਈ ਸੂਬਿਆਂ 'ਚ ਹੁੰਦੀ ਹੈ ਔਰ ਦਵਾਈਆਂ ਲਈ ਵਰਤੀ ਜਾਂਦੀ ਹੈ ਚੀਜ਼। ਤੇ ਇਹ ਵੀ ਇੱਕ ਪਹਿਲੂ ਹੈਗਾ ਕਿ ਰਵਾਇਤੀ ਚੀਜ਼ਾਂ ਤੋਂ ਆਮ ਲੋਕਾਂ ਨੂੰ ਸਿੱਧਿਆਂ ਦੂਰ ਕਰਕੇ ਕਾਰਪੋਰੇਟ ਘਰਾਣਿਆਂ ਨੇ ਆਪਣੇ ਕੰਟਰੋਲ 'ਚ ਕਰਕੇ ਦਵਾਈਆਂ ਦੇ ਰੂਪ 'ਚ ਵੇਚ ਰਹੇ ਨੇ। ਇਹ ਵੀ ਇਸ ਸਿੱਕੇ ਦਾ ਇੱਕ ਪਹਿਲੂ ਹੈ। ਦੂਸਰਾ ਪਹਿਲੂ ਇਹ ਵੀ ਹੈ ਕਿ ਕੇਂਦਰ ਜਿਹੜਾ ਐਮਐਸਪੀ ਦੇ ਮਸਲੇ ਤੇ ਉਲਝਿਆ, ਪੰਜਾਬ ਸਰਕਾਰ ਜਿਹੜੀ ਐਮਐਸਪੀ ਦੇ ਮਸਲੇ ਤੇ ਉਲਝੀ ਹੈ, ਕੀ ਅਫੀਮ ਵਰਗੀ ਖੇਤੀ ਉਸ ਦਾ ਬਦਲ ਬਣ ਸਕਦੀ ਹੈ? ਤੇ ਉਹਦੇ ਉੱਤੇ ਨਜ਼ਰ ਕਿਵੇਂ ਰੱਖਣੀ ਹੈ, ਕੰਟਰੋਲ ਕਿਵੇਂ ਰੱਖਣਾ, ਉਹ ਕਿਵੇਂ ਡੀਲ ਹੁੰਦੀ ਹੈ, ਕਿਤੇ ਕੰਟਰੈਕਟ ਫਾਰਮਿੰਗ ਵਾਲਾ ਪਾਸੇ ਨੂੰ ਤਾਂ ਨਹੀਂ ਵਧ ਜਾਂਗੇ ਅਸੀਂ? ਇਹ ਵੀ ਇਹਦਾ ਵਿਸ਼ਾ। ਇਸ ਵਿਸ਼ੇ ਦੇ ਉੱਤੇ ਮੰਥਨ ਦੇ ਲਈ ਭਾਰਤ ਸਰਕਾਰ ਕਰੇ ਪਹਿਲ ਕਦਮੀ, ਬੁਲਾਵੇ ਬੁੱਧੀਜੀਵੀ ਵਰਗ ਨੂੰ, ਬੁਲਾਵੇ ਖੇਤੀ ਮਾਹਿਰਾਂ ਨੂੰ, ਬੁਲਾਵੇ ਆਰਥਿਕ ਮਾਹਿਰਾਂ ਨੂੰ, ਬੁਲਾਵੇ ਨਸ਼ੇ ਵਾਲੇ ਪਹਿਲੂਆਂ ਦੇ ਉੱਤੇ ਮੈਡੀਕਲ ਟੀਮਾਂ ਨੂੰ, ਕਰੋ ਚਰਚਾ। ਪੰਜਾਬ ਸਰਕਾਰ ਬੁਲਾਵੇ ਸਰਬਦਲ ਦੀ ਬੈਠਕ, ਸਾਰੇ ਸਿਆਸੀ ਦਲਾਂ ਨੂੰ ਇਕੱਠਿਆਂ ਕਰੇ, ਪੰਜਾਬ ਦੇ ਬੁੱਧੀਜੀਵੀ ਵਰਗ ਨਾਲ ਬੈਠਕ ਕਰੇ, ਹਰ ਖੇਤਰ ਦਾ, ਸਿੱਖਿਆ ਦਾ ਮਾਹਰ, ਮੈਂ ਮੈਡੀਕਲ ਖੇਤਰ ਦਾ ਮਾਹਰ, ਕਿਸਾਨੀ ਦਾ ਮਾਹਰ, ਆਰਥਿਕ ਮਾਹਰ, ਪੰਜਾਬ ਦੇ ਸੱਭਿਆਚਾਰ ਦੇ ਹਵਾਲੇ ਨਾਲ, ਉਸ ਵਹਿਣ ਦੇ ਹਵਾਲੇ ਨਾਲ ਜਿਹੜੇ ਮਾਹਰ, ਉਹਨਾਂ ਮਹਾਰਤਾਂ ਨਾਲ ਸੱਦੇ, ਮੰਥਨ ਕਰੇ, ਫਿਰ ਫੈਸਲਾ ਕਰੇ। ਇਹਦੇ ਤੇ ਚਰਚਾ ਹੋਣੀ ਚਾਹੀਦੀ। ਉਹ ਚਰਚਾ ਪੰਜਾਬ ਦੀ ਵਿਧਾਨ ਸਭਾ 'ਚ ਹੋਵੇ, ਉਹ ਪੰਜਾਬ ਭਵਨ 'ਚ ਹੋਵੇ, ਉਹ ਪੰਜਾਬ ਦੀਆਂ ਪਿੰਡਾਂ 'ਚ ਹੋਵੇ, ਸੱਥਾਂ 'ਚ ਹੋਵੇ। ਜਿਵੇਂ ਕਿਹਾ ਜਾਂਦਾ ਨਾ ਕਿ ਮਤਲਬ ਜਿਨ੍ਹਾਂ ਤੇ ਨਹਿਰੂ ਨੇ ਫੈਸਲਾ ਕਰ ਲਿਆ ਲੋਕਾਂ ਦੀ ਜ਼ਿੰਦਗੀਆਂ ਦਾ, ਪੁੱਛਿਆ ਹੀ ਨਹੀਂ ਪੰਜਾਬੀਆਂ ਨੂੰ ਤਾਂ ਜਿਹੜੇ ਵੰਡ ਦਿੱਤੇ ਸੀ। ਉਸੇ ਤਰ੍ਹਾਂ ਤਿੰਨ ਖੇਤੀ ਕਾਨੂੰਨ ਲਿਆਉਣ ਲੱਗੇ, ਕਿਸਾਨਾਂ ਨੂੰ ਪੁੱਛਿਆ ਹੀ ਨਹੀਂ, ਖੇਤੀ ਮਾਹਿਰਾਂ ਨਾਲ ਉਸ ਤਰ੍ਹਾਂ ਦੀ ਰਾਏ ਨਹੀਂ ਕੀਤੀ। ਜਿਹੜੇ ਮਾਹਰ ਤੁਸੀਂ ਲਈ ਫਿਰਦੇ ਸੀ ਉਹ ਤੁਹਾਡੇ ਸਰਕਾਰੀ ਸੀ। ਹੁਣ ਵੀ ਜੇ ਅਜਿਹੀ ਚਰਚਾ ਤੁਰਦੀ ਆ ਕਿ ਸ਼ਰਾਬ ਦੀ ਖੇਤੀ, ਆਪਣਾ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ, ਤਾਂ ਜੇ ਅਫੀਮ ਦੀ ਖੇਤੀ ਤੇ ਜਾਣਾ ਹੈ ਤਾਂ ਫਿਰ ਇਹਦੇ ਲਈ ਮਾਹਰਾਂ ਨਾਲ ਰਾਏ ਤਾਂ ਕਰਨੀ, ਉਹਦੇ ਲਈ ਮੰਥਨ ਤਾਂ ਕਰਨਾ ਪਊਗਾ ਨਾ, ਉਹਦੇ ਲਈ ਚਰਚਾ ਤਾਂ ਕਰਨੀ ਪਊਗੀ। ਕੌਣ ਕਰੂਗਾ? ਇਹ ਬਿਆਨਬਾਜ਼ੀ ਨਾਲ ਗੱਲਾਂ ਨਹੀਂ, ਮਸਲਾ ਗੰਭੀਰ ਹੈ, ਪਰ ਇਹਦੇ ਨੈਗੇਟਿਵ ਔਰ ਪੋਜ਼ਿਟਿਵ ਸਾਰੇ ਪੱਖ ਵਾਚਣ ਦੀ ਲੋੜ ਹੈ। ਉਹ ਤੋਂ ਬਾਅਦ ਇਹਦੇ ਤੇ ਅਗਾਂਹ ਵਧਣਾ। ਚਲੋ ਆਪਾਂ ਲਾਈਫ ਲਾਈਨ ਦੀ ਗੱਲ ਕਰ ਰਹੇ ਸੀ, ਚਾਹੇ ਉਹ ਵਾਹਗਾ ਬਾਰਡਰ ਖੁੱਲ੍ਹਣ ਦੇ ਹਵਾਲੇ ਨਾਲ ਕਰ ਰਹੇ ਹੋਈਏ, ਚਾਹੇ ਸਿੰਥੈਟਿਕ ਨਸ਼ੇ ਤੋਂ ਛੁਟਕਾਰੇ ਦੇ ਹਵਾਲੇ ਨਾਲ ਪੰਜਾਬ ਦੀ ਜਵਾਨੀ ਬਚਾਉਣ ਦੇ ਹਵਾਲੇ ਨਾਲ ਕਰ ਰਹੇ ਹੋਈਏ, ਉਸੇ ਪ੍ਰਕਿਰਿਆ ਨੂੰ ਜੇ ਮੈਂ ਅੱਗੇ ਤੋਰਾਂ ਤਾਂ ਪੰਜਾਬ ਦੀ ਪਿੰਡਾਂ ਦੀ ਜ਼ਿੰਦਗੀ ਛੱਪੜ ਤਲਾਆਂ ਦੇ ਸਹਾਰੇ ਬਹੁਤ ਦੇਰ ਅਗਾਂਹ ਵਧੀ। ਪਿੰਡ ਦਾ ਮਤਲਬ ਪਿੰਡ ਦਾ ਇੱਕ ਸਾਂਝਾ ਛੱਪੜ, ਇੱਕ ਜਾਂ ਦੋ ਵੀ ਸੀ ਕਈ ਪਿੰਡਾਂ 'ਚ, ਟੋਭੇ ਕਹਿੰਦੇ ਆ ਜਿਹਨਾਂ ਨੂੰ ਆਪਾਂ ਜੀ। ਸੋ ਉਹ ਟੋਭੇ ਪੇਂਡੂ ਜ਼ਿੰਦਗੀ ਦਾ ਮੁੱਖ ਅੰਗ ਰਹੇ। ਮਤਲਬ ਮੈਂ ਜੇ ਆਪਣੇ ਬਚਪਨ ਦੇ ਹਵਾਲੇ ਨਾਲ ਵੀ ਉਦਾਹਰਨ ਦੇਵਾਂ ਤਾਂ ਸਾਡੇ ਪਿੰਡ ਦੇ ਵਿੱਚ ਗੁਰੂ ਘਰ ਦੇ ਐਨ ਸਾਹਮਣੇ ਹਸਪਤਾਲ ਦੀ ਇਮਾਰਤ ਦੇ ਨਾਲ ਇੱਕ ਬੜਾ ਵੱਡਾ ਟੋਭਾ, ਜਿਹ 'ਚ ਬਰਸਾਤੀ ਪਾਣੀ ਭਰਨਾ, ਉਸ ਪਾਣੀ 'ਚ ਮੈਸਾਂ ਨੇ ਨਹਾਉਣ ਆਉਣਾ, ਹੈ ਨਾ, ਜਾਂ ਫਿਰ ਉਹ ਬਕਾਇਦਾ ਖਲ ਬਣੀ ਹੋਈ ਸੀ ਜਿਹੜੀ ਗੁਰੂ ਘਰ ਦੇ ਬਾਹਰ, ਉੱਥੇ ਖੇਤਾਂ ਨੂੰ ਜਾਣ ਲੱਗਿਆਂ, ਖੇਤਾਂ ਤੋਂ ਆਉਣ ਲੱਗਿਆਂ ਪਸ਼ੂਆਂ ਨੇ ਪਾਣੀ ਪੀਣ ਆਉਣਾ, ਉਹ ਪਾਣੀ ਵੀ ਨਿਕਲ ਕੇ ਤਲਾਅ 'ਚ, ਉਸ ਟੋਭੇ 'ਚ, ਉਸ ਛੱਪੜ 'ਚ ਜਾਂਦਾ ਸੀ, ਹੈ ਨਾ। ਉਹ ਸਾਰੀ ਪ੍ਰਕਿਰਿਆ ਤੇ ਉਹ ਮੈਸਾਂ ਦੇ ਨਾਲ ਸਾਡੇ ਵਰਗੇ ਜਵਾਕਾਂ ਨੇ ਵੀ ਨਾਲ ਵੜ ਜਾਣਾ। ਇਹ ਸਾਫ ਸੁਥਰਾ ਪ੍ਰਕਿਰਿਆ ਦਾ ਹਵਾਲਾ। ਪਿੰਡਾਂ 'ਚ ਕੱਪੜੇ ਲੀੜੇ ਧੋਣ ਤੱਕ ਲਈ ਵੀ ਇਹ ਟੋਭਿਆਂ ਦਾ, ਛੱਪੜਾਂ ਦਾ ਪਾਣੀ ਵਰਤਿਆ ਜਾਂਦਾ ਰਿਹਾ।
ਪਰ ਅਸੀਂ ਉਹਨਾਂ ਦੇ ਵਿੱਚ ਫਿਰ ਨਾਲੀਆਂ ਸੁੱਟਣੀਆਂ ਸ਼ੁਰੂ ਕਰਤੀਆਂ, ਸੀਵਰੇਜ ਪਾਉਣਾ ਸ਼ੁਰੂ ਕਰ ਦਿੱਤਾ, ਗੰਦ ਪਾਉਣਾ ਸ਼ੁਰੂ ਕਰ ਦਿੱਤਾ, ਉਹਨਾਂ ਦੇ ਆਲੇ ਦੁਆਲੇ ਲਿਫਾਫੇ, ਕੂੜਾ ਸੁੱਟਣਾ ਸ਼ੁਰੂ ਕਰ ਦਿੱਤਾ ਤੇ ਅਸੀਂ ਆਪਣੇ ਛੱਪੜ ਪਲੀਤ ਕਰ ਲਏ। ਫਿਰ ਇੱਕ ਵਿਕਾਸ ਕ੍ਰਾਂਤੀ ਨੇ ਜ਼ੋਰ ਫੜਿਆ ਤੇ ਅਸੀਂ ਪਿੰਡਾਂ ਦੇ ਟੋਭੇ ਪੂਰਨੇ ਸ਼ੁਰੂ ਕਰ ਦਿੱਤੇ। ਮਿੱਟੀ ਪਾ ਕੇ, ਭਰਤ ਪਾ ਕੇ ਗਰਾਊਂਡ ਬਣਾਤੇ, ਪਾਰਕ ਬਣਾਤੇ, ਪਲਾਟ ਕੱਟਤੇ, ਵੋਟਾਂ ਕਰ ਲੀਆਂ, ਕੋਈ ਉਸਾਰੀ ਕਰ ਲਈ, ਛੱਪੜ ਲੱਭੇ ਨਹੀਂ। ਹਾਂ, ਅਜੇ ਵੀ ਧੜਕਦੇ ਨੇ ਪਿੰਡਾਂ 'ਚ ਕਈਆਂ 'ਚ, ਕਈਆਂ ਨੇ ਸੇਜ ਲਏ ਨੇ ਪੱਕੇ ਕਰਕੇ ਉਹਨਾਂ ਨੂੰ ਟਰੀਟਮੈਂਟ ਪਲਾਂਟ 'ਚ ਬਦਲ ਲਿਆ, ਕੁਛ ਕਰ ਲਿਆ। ਪਰ ਹੁਣ ਪੰਜਾਬ ਸਰਕਾਰ ਕਹਿੰਦੀ ਹੈ ਜੀ ਕਿ ਅਸੀਂ ਸੰਤ ਸੀਂਚੇ ਵਾਲਾ ਮਾਡਲ, ਕਹਿੰਦੇ ਜੀ 4500 ਕਰੋੜ ਨਾਲ, 4573 ਕਰੋੜ ਨਾਲ ਪੰਜਾਬ ਦੇ ਪਿੰਡਾਂ 'ਚ ਸੁਰਜੀਤ ਕਰ ਰਹੇ ਹਾਂ। ਇਹ ਯੋਜਨਾ ਪਿੰਡਾਂ ਦੇ ਵਿੱਚ ਸੀਵਰੇਜ ਸਿਸਟਮ ਨੂੰ ਦਰੁਸਤ ਕਰਨ ਲਈ, ਸ਼ਹਿਰਾਂ ਦੇ ਸੀਵਰੇਜ ਸਿਸਟਮ ਨੂੰ ਦਰੁਸਤ ਕਰਨ ਲਈ ਕਹਿੰਦੇ ਪਿੰਡਾਂ ਦੇ ਤਲਾਅ, ਟੋਭੇ, ਛੱਪੜ ਵਰਤਣੇ, ਉਹਨਾਂ ਦੀ ਨਵੀਨੀਕਰਨ, ਸਫਾਈ ਅਭਿਆਨ, ਇਹਦੇ ਲਈ ਕਹਿੰਦੇ ਬਕਾਇਦਾ ਤੌਰ ਤੇ ਪੇਂਡੂ ਮੁੜ ਹੈ ਨਾ ਸੁਰਜੀਤੀ ਪੈਕੇਜ ਜਿਹੜਾ ਆਪਾਂ ਕਹਿ ਸਕਦੇ ਹਾਂ ਹੈ ਨਾ, ਉਹ ਉਸ ਤਰ੍ਹਾਂ ਦਾ ਇੱਕ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ। ਕਹਿੰਦੇ 4573 ਕਰੋੜ ਨਾਲ 15,000 ਦੇ ਕਰੀਬ ਛੱਪੜ ਨੇ। ਹੁਣ ਜੇ ਤਾਂ ਮੈਂ ਪਿੰਡਾਂ ਪਿੰਡਾਂ ਦੇ ਹਵਾਲੇ ਨਾਲ ਗੱਲ ਕਰਾਂ ਤਾਂ 12-13 ਹਜ਼ਾਰ ਸਾਡੇ ਪਿੰਡ ਬਣਦੇ ਨੇ, 12,000 ਤੋਂ ਵੱਧ ਪਿੰਡ ਨੇ। ਸੋ ਜੇ ਇੱਕ ਪਿੰਡ ਦੇ ਵਿੱਚ ਇੱਕ ਇੱਕ ਵੀ ਹੈਗਾ ਤਾਂ ਵੀ 12,000 ਤੋਂ ਉੱਪਰ ਤਾਂ ਹੈਗੀ ਨੇ। ਕਈ ਪਿੰਡਾਂ 'ਚ ਦੋ ਹੋਣੇ, ਬੜੇ ਪਿੰਡ ਵੀ ਨੇ, ਸੋ ਤਿੰਨ ਵੀ ਹੈ ਹੋਣਗੇ। ਸੋ ਉਹ ਇਸ ਤਰ੍ਹਾਂ 15,000 ਦੀ ਗਿਣਤੀ ਦੱਸ ਰਿਹਾ। ਪਰ ਉਹ ਸਾਰੇ ਕੀ ਬਚੇ ਨੇ ਜਾਂ ਫਿਰ ਆ ਸਿੱਖਿਆ ਕ੍ਰਾਂਤੀ ਵਾਲਾ ਹੀ ਕੰਮ ਕਰਨਾ ਉੱਥੇ ਵੀ ਜਾ ਕੇ ਕਿ ਜੀ ਕਰਾ ਲਓ, ਜਾਂ ਹੁਣ ਦਿੱਲੀ ਵਾਲਾ ਜਿਹੜੇ ਤੁਹਾਡੇ ਸਰਕਾਰੀ ਸਕੂਲਾਂ ਦੇ ਵਿੱਚ ਬਣਾਏ ਸਵੀਮਿੰਗ ਪੂਲ ਨੇ, ਉਹਨਾਂ ਦੀ ਜੋ ਹਵਾ ਨਿਕਲਦੀ ਹੈ ਕਿ ਪਲਾਸਟਿਕ ਦੀਆਂ ਉਹ ਚਾਦਰਾਂ ਜਿਹੀਆਂ ਲਾ ਕੇ ਤੁਸੀਂ ਕਹਤਾ ਲਓ ਜੀ ਸਵੀਮਿੰਗ ਪੂਲ ਬਣ ਗਿਆ। ਉਹ ਜਿਹੜੀ ਚਰਚਾ ਉਹੀ ਜਗ੍ਹਾ ਤੇ ਇੱਥੇ ਤਾਂ ਨਹੀਂ ਕੁਛ। ਇਹ 25 ਕਰੋੜ ਦੀ ਜਿਹੜੀ ਯੋਜਨਾ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਉਹ ਪੱਥਰ ਕ੍ਰਾਂਤੀ ਆਈ ਆ, ਉਹਦਾ ਜੋ ਹਸਰ ਹੋ ਰਿਹਾ, ਐਮਐਲਏ ਨੂੰ ਭੱਜਣ ਨੂੰ ਥਾਂ ਨਹੀਂ ਮਿਲ ਰਹੀ, ਕਿਤੇ ਉਹੋ ਜਿਹਾ ਹਸਰ ਇਸ 4573 ਕਰੋੜ ਦੀ ਕ੍ਰਾਂਤੀ ਨਾਲ ਤਾਂ ਨਹੀਂ ਹੋਣਾ ਪਿੰਡਾਂ 'ਚ? ਕਿਤੇ ਪੈਪਾਂ ਖਾਣ, ਪੈਪਾਂ ਵੇਚਣ ਦਾ ਪ੍ਰੋਜੈਕਟ ਤਾਂ ਨਹੀਂ ਹੈ? ਸੱਚਮੁੱਚ ਸਰਕਾਰ ਗੰਭੀਰ ਕਿ ਪਿੰਡਾਂ 'ਚ ਤਲਾਅ ਨੂੰ, ਛੱਪੜਾਂ ਨੂੰ, ਟੋਭਿਆਂ ਨੂੰ ਸਾਫ਼ ਕੀਤਾ ਜਾਵੇ ਤੇ ਪੈਰਲਲ ਇੱਕ ਟਰੀਟਮੈਂਟ ਪਲਾਂਟ ਬਣੇ ਜਿੱਥੋਂ ਟਰੀਟ ਹੋ ਕੇ ਪਾਣੀ ਖੇਤਾਂ 'ਚ ਲੱਗਣ ਲਈ ਜਾਵੇ, ਕਿ ਉਹਦੇ ਲਈ ਇਹ ਛੱਪੜ ਵਰਤੇ ਜਾਣਗੇ ਜਾਂ ਬਰਸਾਤੀ ਪਾਣੀ ਨੂੰ ਸੇਜਣ ਲਈ ਵਰਤੇ ਜਾਣਗੇ ਜਾਂ ਸਾਡੇ ਜਿਹੜਾ ਸੀਵਰੇਜ ਵਾਲਾ ਪਾਣੀ ਉਹਨੂੰ ਟਰੀਟ ਕਰਕੇ ਖੇਤਾਂ ਨੂੰ ਪਾਣੀ ਪਾਉਣ ਲਈ ਵਰਤੇ ਜਾਣਗੇ। ਇਹ ਦੇਖਣ ਵਾਲੀ ਗੱਲ ਹੋਏਗੀ। ਕਿਹਾ ਇਹੀ ਜਾ ਰਿਹਾ, ਪੰਜਾਬ ਸਰਕਾਰ ਨੇ ਆਪਣੀ ਯੋਜਨਾ ਦੇ ਹਵਾਲੇ ਨਾਲ ਇਹੀ ਗੱਲ ਤਾਂ ਭਰੀ ਹੈ ਕਿ ਥਾਪਰ ਤੇ ਸੀਂਚਲ ਮਾਡਲ ਨੂੰ ਅਸੀਂ ਪਿੰਡਾਂ ਤੱਕ ਲੈ ਕੇ ਜਾ ਰਹੇ ਹਾਂ, ਸੀਵਰੇਜ ਟਰੀਟਮੈਂਟ ਬਿਹਤਰ ਇੰਤਜ਼ਾਮ ਕਰਾਂਗੇ। 10 ਤੋਂ 15 ਸਾਲਾਂ ਤੋਂ ਤਲਾਵਾਂ ਦੀ ਹਾਲਤ, ਕਹਿੰਦੇ ਛੱਪੜਾਂ ਦੀ ਹਾਲਤ, ਟੋਭਿਆਂ ਦੀ ਹਾਲਤ ਬਹੁਤ ਮਾੜੀ ਹੋ ਗਈ ਹੈ, ਇਸ ਨੂੰ ਦਰੁਸਤ ਕਰਨ ਦਾ ਪੰਜਾਬ ਸਰਕਾਰ ਕਹਿੰਦੀ ਅਸੀਂ ਬੀੜਾ ਚੁੱਕਿਆ। ਮੈਂ ਕਹਿੰਦਾ ਚੰਗੀ ਗੱਲ ਹੈ ਜੇ ਕਰ ਦੋਗੇ, ਜੇ ਹਕੀਕਤ 'ਚ ਕਰੋਗੇ, ਜੇ ਬਿਨਾਂ ਕਿਸੇ ਲਾਗ ਡਾਟ ਤੋਂ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਰਾਜਨੀਤਿਕ ਮਨਸ਼ਾ ਤੋਂ ਜਾਂ ਬਿਨਾਂ ਕਮਿਸ਼ਨ ਖਾਣ ਵਾਲੀ ਯੋਜਨਾ ਤੋਂ ਕਰੋਗੇ, ਤਾਂ ਇਹ ਪੰਜਾਬ ਲਈ ਸਾਰੀ ਹੋ ਸਕਦੀ। ਸੋ ਦੇਖਦੇ ਹਾਂ ਜੀ ਪੰਜਾਬ ਸਰਕਾਰ ਦਾ ਇਹ ਛੱਪੜ ਸਫਾਈ ਅਭਿਆਨ, ਟੋਭਾ ਸਫਾਈ ਅਭਿਆਨ ਕਿਤੇ ਪੰਜਾਬ ਦੇ ਖਜ਼ਾਨੇ ਦੀ ਸਫਾਈ ਕਰਦਾ ਜਾਂ ਪਿੰਡਾਂ ਦੇ ਛੱਪੜਾਂ ਦੀ ਸਫਾਈ ਕਰਦਾ, ਇਹਦੇ ਤੇ ਨਜ਼ਰ ਰੱਖੋ। ਬਹੁਤ ਬਹੁਤ ਸ਼ੁਕਰੀਆ।